ਜਥੇਬੰਦੀਆਂ ਵਾਲੇ ਆਗੂ, ਜਮਹੂਰੀ ਕਿਸਾਨ ਸਭਾ ਪੰਜਾਬ, ਮੈਡੀਕਲ ਪ੍ਰੈਕਟੀਸ਼ਨਰ ਐਸੋਸੀਏਸ਼ਨ ਪੰਜਾਬ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਅਤੇ ਅ, Punjab Student Federation, Medical Practitioner Association ਦੇ ਅ, ਇਸਤਰੀ ਵਿੰਗ ਦੀਆਂ ਸਾਡੀਆਂ ਬੀਬੀਆਂ ਤੇ ਜਨਵਾਦੀ ਇਸਤਰੀ ਸਭਾ ਦੀਆਂ ਬੀਬੀਆਂ, ਉਹ ਸਾਰੀਆਂ ਇਹਦੇ ਵਿੱਚ ਅੱਜ ਸ਼ਾਮਲ ਹੋ ਕੇ ਸਮੁੱਚੇ ਰੂਪ ਦੇ ਵਿੱਚ ਜਿਹੜਾ ਮੋਦੀ ਦਾ ਵਿਰੋਧ ਆ, ਇਹ ਲੜਾਈ ਸੀਗੀ ਜਿਹੜੀ ਇਹ ਕਿਸਾਨਾਂ ਦੀ ਸੀਗੀ, ਇਹ ਕਿਸਾਨ ਅੰਦੋਲਨ ਦੇ ਉੱਤੇ ਸ਼ੁਰੂ ਹੋਈ ਸੀ, ਪਰ ਹੁਣ ਅੱਜ ਇਹ ਕਿਸਾਨ ਅੰਦੋਲਨ ਨਹੀਂ ਰਿਹਾ, ਇਹ ਜਨ ਅੰਦੋਲਨ ਬਣ ਗਿਆ। ਇਹਦੇ ਵਿੱਚ ਤੁਸੀਂ ਕਿਸੇ ਵੀ ਚੀਜ਼ ਦਾ ਨਾਂ ਲੈ ਲਓ, ਕਿਸੇ ਵੀ ਧਿਰ ਦਾ ਨਾਂ ਲੈ ਲਓ, ਤੁਹਾਨੂੰ ਉਹ ਲੱਗੂਗਾ ਵੀ ਉਹ ਇਸ ਘੋਲ ਦੇ ਵਿੱਚ ਸ਼ਾਮਲ ਆ। ਕੋਈ ਜਥੇਬੰਦੀ ਪਿੱਛੇ ਨਹੀਂ ਰਹੀ, ਕੋਈ ਐਸੋਸੀਏਸ਼ਨ ਪਿੱਛੇ ਨਹੀਂ ਰਹੀ, ਕੋਈ ਜਿਹੜਾ ਕਿਸੇ ਵੀ ਜਥੇਬੰਦੀ ਦਾ ਮੈਂਬਰ ਨਹੀਂ ਹੈਗਾ, ਸਧਾਰਨ ਬੰਦਾ ਵਾ, ਉਹ ਵੀ ਅੱਜ ਇਸ ਕਿਸਾਨ ਅ, ਅੰਦੋਲਨ ਦੇ ਵਿੱਚ ਜਿਹੜਾ ਸ਼ੁਰੂ ਹੋਇਆ ਸੀ ਉਹਨੂੰ ਜਨ ਅੰਦੋਲਨ ਬਣਾਉਣ ਦੇ ਵਿੱਚ ਲੱਗੇ ਹੋਏ ਨੇ। ਤੇ ਤੁਸੀਂ ਅੰਦਾਜ਼ਾ ਲਾਇਓ, ਜਿਹੜੇ ਦਿੱਲੀ ਦੇ ਲੋਕ ਨੇ, ਜਿਹੜੇ ਜਿੱਥੇ ਧਰਨਾ ਲੱਗਿਆ ਹੋਇਆ ਦਿੱਲੀ ਨੂੰ ਘੇਰੀ ਬੈਠੇ ਨੇ, ਜਿੱਥੇ ਹਰਿਆਣੇ ਦੇ ਲੋਕ ਨੇ ਜਿਹੜੇ ਕਿਸੇ ਵੀ ਧਿਰ ਨਾਲ ਸੰਬੰਧ ਨਹੀਂ ਰੱਖਦੇ, ਜਿੱਥੇ ਵੈਸੇ ਲੰਗਰ ਦੀ ਕੋਈ ਘਾਟ ਨਹੀਂ ਹੈ, ਲੰਗਰ ਚੱਲ ਰਹੇ ਨੇ, ਪਰ ਲੋਕ ਆਪਣੇ ਘਰਾਂ ਦੇ ਵਿੱਚ ਡੋਲੂਆਂ ਦੇ ਵਿੱਚ, ਬਾਲਟੀਆਂ ਦੇ ਵਿੱਚ ਚਾਹ ਬਣਾ ਕੇ ਲਿਆ ਰਹੇ ਨੇ, ਰੋਟੀਆਂ ਬਣਾ ਕੇ ਲਿਆ ਰਹੇ ਨੇ, ਉਹ ਲੰਗਰ ਦਾ ਹਿੱਸਾ ਬਣ ਰਹੇ ਨੇ। ਇਸ ਕਰਕੇ ਜਿਹੜਾ ਇਹ ਅੰਦੋਲਨ ਆ, ਇਹ ਬਹੁਤ ਸਿਰੇ ਦੇ ਉੱਤੇ, ਟੀਪ ਦੇ ਉੱਤੇ ਪਹੁੰਚਿਆ ਪਿਆ, ਜਿੱਥੇ ਟੀਪ ਦੇ ਉੱਤੇ ਪਹੁੰਚ ਕੇ ਮੋਦੀ ਨੂੰ ਗੋਡਿਆਂ ਭਰਨੇ ਸਿੱਟੇਗਾ। ਇਸ ਕਰਕੇ ਜਿਹੜਾ ਆਪਣਾ ਅੱਜ ਦਾ ਪ੍ਰੋਗਰਾਮ ਆ, ਦੇਸ਼ ਦੀ ਜਿਹੜੀਆਂ ਕਿਸਾਨ ਜਥੇਬੰਦੀਆਂ ਵੱਲੋਂ ਸੱਦਾ ਦਿੱਤਾ ਗਿਆ ਸੀ, ਇਹ ਜਨ ਅੰਦੋਲਨ ਬਣ ਕੇ ਉੱਭਰਿਆ ਵਾ। ਉਹਦੇ ਵਿੱਚ ਅੱਜ ਸੱਦਾ ਵਾ ਵੀ ਅੱਜ ਆਪਾਂ ਮੋਦੀ ਦੇ ਪੁਤਲੇ ਫੂਕਣੇ ਨੇ।